Punjabi Link Media ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਰਾਮਾ 'ਚ। ਇੱਥੇ ਐਸਪੀ ਮੁਖਤਿਆਰ ਸਿੰਘ ਪਹੁੰਚ ਰਹੇ ਨੇ, ਜੋ ਕਿ ਹਲਕਾ ਇੰਚਾਰਜ ਨੇ। ਉਹਨਾਂ ਦੇ ਸਹਿਯੋਗ 'ਚ ਉਹਨਾਂ ਦੇ ਨਾਲ ਡਾਕਟਰ ਹਰਜੋਤ ਕਮਲ, ਸਾਬਕਾ ਐਮਐਲਏ ਮੋਗਾ ਵੀ ਪਹੁੰਚ ਰਹੇ ਨੇ। ਇੱਥੇ ਉਹ ਲੋਕਾਂ ਨਾਲ ਗੱਲਬਾਤ ਕਰਨ ਆ ਰਹੇ ਨੇ। ਆਓ ਆਪਾਂ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੀ ਰਾਏ। ਸਾਡੇ ਨਾਲ ਹਲਕਾ ਇੰਚਾਰਜ ਐਸਪੀ ਮੁਖਤਿਆਰ ਸਿੰਘ ਜੀ ਜੁੜ ਚੁੱਕੇ ਨੇ, ਜਿਹੜੇ ਕਿ ਇਸ ਇਲਾਕੇ ਦੇ ਇੰਚਾਰਜ ਨੇ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੇ ਵਿਚਾਰ, ਕੀ ਉਹ ਬੀਜੇਪੀ ਪਾਰਟੀ ਬਾਰੇ ਕੀ ਵਿਚਾਰ ਰੱਖਦੇ ਨੇ ਤੇ ਉਹ ਆਉਣ ਵਾਲੇ ਸਮੇਂ 'ਚ ਜੋ 2023 ਦੇ ਵਿੱਚ ਆਉਣ ਵਾਲੀਆਂ ਚੋਣਾਂ ਨੇ, ਉਦੋਂ ਕੀ ਕੀ ਜੋ ਨਵੇਂ ਸਕੀਮਾਂ ਨੇ ਉਹ ਕੀ ਲੈ ਕੇ ਆ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਤੇ ਤੁਸੀਂ ਸਪੈਸ਼ਲ ਟਾਈਮ ਕੱਢ ਕੇ ਆਏ ਜੇ, ਤੁਹਾਡਾ ਮੈਂ ਨਿੱਘਾ ਸਵਾਗਤ ਕਰਦਾ ਤੇ ਜੀ ਆਇਆਂ ਕਹਿੰਦਾ।
ਸਰ, ਤੁਸੀਂ ਤੁਹਾਡੇ ਨਾਲ ਜਿਵੇਂ ਅੱਜ ਅਸੀਂ ਇੱਥੇ ਦੇਖਿਆ ਪਿੰਡ ਰਾਮਾ 'ਚ, ਤੁਹਾਡੇ ਨਾਲ ਬਹੁਤ ਭਾਰੀ ਇਕੱਠ ਦੇ ਵਿੱਚ ਜਿਹੜੀ ਨਵੀਂ ਪੀੜ੍ਹੀ ਹੈ ਉਹ ਜੁੜੀ ਹੈ। ਜੇ ਅਸੀਂ ਗੱਲ ਕਰੀਏ ਕਿ ਜਿਹੜੀ ਸਿਆਸੀ ਪਾਰਟੀਆਂ ਹੁੰਦੀਆਂ ਨੇ, ਕੋਈ ਵੀ ਪੋਲੀਟੀਕਲ ਪਾਰਟੀ ਹੈ, ਜਿਹੜਾ ਯੂਥ ਆ ਉਹਦੀ ਬੈਕਬੋਨ ਹੁੰਦਾ। ਤੁਸੀਂ ਇਸ ਚੀਜ਼ ਨੂੰ, ਇਸ ਇਕੱਠ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਇਹ ਬਹੁਤ ਵੱਡੀ ਗੱਲ ਹੈ ਕਿ ਇੱਥੇ ਤੁਸੀਂ ਅੱਖੀਂ ਸਾਰਾ ਕੁਝ ਦੇਖਿਆ।
ਜੀ।
ਇਹ ਨੌਜਵਾਨ ਲੜਕੇ ਹਾਲੇ ਸਾਡੇ ਬੀਜੇਪੀ ਦੇ ਵਿੱਚ ਫੰਕਸ਼ਨ ਤੋਂ ਬਾਅਦ ਜੁਆਇਨ ਹੋਏ ਨੇ, ਪਰ ਇਹਨਾਂ ਦੇ ਮਨ 'ਚ ਸ਼ਰਧਾ ਸ਼ੌਕ ਕਿੰਨਾ ਵਾ ਕਿ ਆ ਸਾਰੇ 7-8 ਪਿੰਡਾਂ ਦੇ ਨੇੜੇ ਨੇੜੇ ਪਿੰਡਾਂ ਤੋਂ ਸਾਰੇ ਲੋਕ ਇਕੱਠੇ ਹੋਏ ਨੇ।
ਜੀ।
ਗੋਰਾ ਮੈਂਬਰ ਇੱਥੇ ਇਸ ਪਿੰਡ ਦਾ ਮੌਜੂਦਾ ਜਿਹੜਾ ਪੰਚਾਇਤ ਮੈਂਬਰ ਆ, ਉਹਦੀ ਅਗਵਾਈ ਵਿੱਚ ਸਾਰੇ ਲੋਕ ਇਕੱਠੇ ਹੋਏ ਨੇ। ਜਾਣੀ ਕਿ ਇਹਨਾਂ ਲੋਕਾਂ ਨੇ ਇਹ ਗੱਲ ਮਹਿਸੂਸ ਕੀਤੀ ਕਿ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਸਿਖਰਾਂ ਵੱਲ ਜਾ ਰਹੀ ਆ ਤੇ ਦੇਸ਼ ਦੇ 21 ਸੂਬਿਆਂ ਦੇ ਵਿੱਚ ਇਸ ਵੇਲੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ ਔਰ ਮੋਦੀ ਸਾਹਿਬ ਇਹ ਦੇਸ਼ ਨੂੰ ਬਹੁਤ ਉਚਾਈਆਂ ਵੱਲ ਲੈ ਕੇ ਜਾ ਰਹੇ ਨੇ। ਦੇਸ਼ ਦੀ ਚੌਥੀ ਅਰਥ ਵਿਵਸਥਾ ਜਿਹੜਾ ਉਹ ਸਾਡਾ ਦੇਸ਼ ਬਣ ਚੁੱਕਾ ਵਾ, ਜਦੋਂ ਕਿ ਪਿਛਲੀ ਵਾਰ ਬਹੁਤ ਪਿੱਛੇ ਸੀ ਅਸੀਂ, ਅੱਜ ਵੀਟੋ ਪਾਵਰ ਵਾਲੇ ਪਾਸੇ ਵਧ ਰਹੇ ਹਾਂ। ਬਹੁਤ ਵੱਡੀ ਗੱਲ ਹੈ ਕਿ ਅਮਰੀਕਾ ਵਰਗੇ ਦੇਸ਼ ਨੂੰ ਵੀ ਅੱਖਾਂ ਵਿਖਾਉਣਾ, ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਕਿ 50% ਟੈਰਿਫ ਲਗਾਇਆ ਸੀਗਾ, ਤਾਂ ਉਹਦੇ ਵਿੱਚ ਡਾਕ ਸੇਵਾਵਾਂ ਤਾਂ ਹੋਰ ਜ਼ਰੂਰੀ ਸੇਵਾਵਾਂ ਵੀ ਅੱਜ ਭਾਰਤ ਨੇ ਬੰਦ ਕਰ ਦਿੱਤੀਆਂ।
ਜੀ।
ਇਹੀ ਕਾਰਨ ਹੈ ਕਿ ਦੇਸ਼ ਭਾਰਤ ਇੰਡੀਪੈਂਡੈਂਟ ਆਪਣੇ ਪੈਰਾਂ 'ਤੇ ਖੜ੍ਹਾ ਵਾ, ਤਾਂ ਹੁਣ ਕੋਈ ਜ਼ਰੂਰਤ ਨਹੀਂ। ਪਿੱਛੇ ਜੇ ਤੁਸੀਂ ਦੇਖਿਆ ਹੋਣਾ ਪਹਿਲਗਾਮ ਦੇ ਵਿੱਚ ਜੋ ਇੰਸੀਡੈਂਟ ਹੋਈ ਸੀ, ਪਹਿਲਗਾਮ ਦੇ ਵਿੱਚ ਧਰਮ ਜਾਤ ਪੁੱਛ ਕੇ
ਜੀ। ਜੀ।
ਬਹੁਤ ਘਰਾਂ ਦੇ ਜਿਹੜੇ 26 ਐਟਲੀਸਟ ਘਰਾਂ ਦੇ ਜਿਹੜੇ ਸੰਧੂਰ ਜਿਹੜੇ ਆ ਉਹ ਉਜਾੜ ਦਿੱਤੇ ਸਨ ਔਰ ਕਿੰਨੇ ਥੋੜ੍ਹੇ ਸਮੇਂ ਦੇ ਵਿੱਚ ਭਾਰਤ ਨੇ ਕਿਸ ਢੰਗ ਨਾਲ ਬਦਲਾ ਲਿਆ ਸੰਦੂਰ ਆਪਰੇਸ਼ਨ ਕਰਕੇ। ਤੁਸੀਂ ਦੇਖਿਆ ਹੋਣਾ ਕਿ ਤੀਜੇ ਦਿਨ ਹੀ ਜਿਹੜਾ ਪਾਕਿਸਤਾਨ ਨੂੰ ਗੋਡਿਆਂ ਭਾਰ ਕਰ ਦਿੱਤਾ ਔਰ ਇਹਦੇ ਵਿੱਚ ਕਿਸੇ ਦੇ ਵੀ ਦੇਸ਼ ਦੀ ਕੋਈ ਵਿਚੋਲਗੀ ਨਹੀਂ। ਭਾਰਤ ਨੂੰ ਆਪ ਜਿਹੜਾ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਤੇ ਉਹਨਾਂ ਦੇ ਸੀਨੀਅਰਸ ਨੇ ਫੋਨ ਕਰਕੇ ਭਾਰਤ ਨੂੰ ਕਨਵਿੰਸ ਕਰਾਇਆ ਕਿ ਅਸੀਂ ਲੜਾਈ ਬੰਦ ਕਰਦੇ ਹਾਂ, ਤੁਸੀਂ ਬੰਦ ਕਰ ਦਿਓ। ਇਹ ਕਹਿਣ ਦਾ ਭਾਵ ਕਿ ਸਾਡਾ ਦੇਸ਼ ਜਿਹੜਾ ਬਹੁਤ ਤਰੱਕੀ ਵਾਲੇ ਪਾਸੇ ਆ, ਲੇਟੈਸਟ ਟੈਕਨੀਕ ਆਰਮ ਐਮੂਨੀਸ਼ਨ ਦੇ ਵਿੱਚ ਬਹੁਤ ਬਾਹਰਲੇ ਇੰਪੋਰਟੈਂਟ ਦੇਸ਼ਾਂ ਤੋਂ ਵੀ ਜਿਹੜੇ ਅਸੀਂ ਅੱਗੇ ਵੱਧ ਚੁੱਕੇ ਹਾਂ। ਸੋ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਦੇਸ਼ ਦੇ ਨਾਗਰਿਕ ਆ, ਉਹਨਾਂ ਵਾਸਤੇ ਜਿਵੇਂ ਕੇਂਦਰੀ ਸਕੀਮਾਂ ਸੀਗੀਆਂ, ਉਹ ਅਸੀਂ ਸਾਰੇ ਦੇਸ਼ ਵਿੱਚ ਚਲਾਈਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਵੀ ਚਲਾਈਆਂ ਸੀ 2 ਮਹੀਨੇ ਦੇ ਕਰੀਬ ਔਰ ਉਸ ਤੋਂ ਬਾਅਦ ਜਿਹੜੀ ਝਾੜੂ ਵਾਲੀ ਸਰਕਾਰ ਦਾ ਵੀ ਜਿਹੜਾ ਉਹਦੇ ਅੱਖਾਂ ਤੋਂ ਪੱਟੀ ਖੁੱਲ੍ਹ ਗਈ ਕਿ ਲੋਕ ਧੜਾ ਧੜ ਜਿਹੜੇ ਉਹ ਬੀਜੇਪੀ ਦੇ ਨਾਲ ਜੁੜ ਰਹੇ। ਅੱਜ ਤੁਸੀਂ ਇੰਨਾ ਵੱਡਾ ਇਕੱਠ ਵੇਖ ਕੇ ਤੁਸੀਂ ਦੇਖ ਲਿਆ ਕਿ ਜਿਸ ਸਟੇਟ ਦੇ ਲੋਕ ਨੌਜਵਾਨ ਖਾਸ ਕਰਕੇ ਜਿਸ ਪੋਲੀਟੀਕਲ ਪਾਰਟੀ ਵਾਲੇ ਪਾਸੇ ਚੱਲ ਪੈਣ ਤੇ ਮੈਂ ਸਮਝਦਾ ਕਿ ਉੱਥੇ ਕੋਈ ਰੋਕ ਨਹੀਂ ਸਕਦਾ ਉੱਥੋਂ ਦੀ ਜਿਹੜੀ ਸਰਕਾਰ ਨੂੰ ਬਣਾਉਣ ਵਿੱਚ। ਸੋ ਅੱਜ ਇਸ ਹਲਕੇ ਵਿੱਚ ਕੁਝ ਸਾਡੇ ਪਿੰਡ ਜਿਹੜੇ ਅਸੀਂ ਆਪਣੇ ਆਪ ਨੂੰ ਸਮਝਦੇ ਕਿ ਸਾਡੇ ਇੱਥੇ ਘੱਟ ਮੈਂਬਰ ਨੇ, ਪਰ ਇਹਨਾਂ ਲੋਕਾਂ ਨੇ, ਇਹਨਾਂ ਪਿੰਡਾਂ ਦੇ ਲੋਕਾਂ ਨੇ, ਖਾਸ ਕਰਕੇ ਯੂਥ ਨੌਜਵਾਨਾਂ ਨੇ ਜਿਹੜੀ ਇਹ ਅੱਜ ਇੱਥੋਂ ਆਗਾਜ਼ ਕੀਤਾ ਵਾ, ਇਹ ਇੱਕ ਸ਼ੁਰੂਆਤੀ ਆਗਾਜ਼ ਆ ਔਰ ਮੁੱਢ ਬੰਨ੍ਹ ਦਿੱਤਾ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ। ਨੌਜਵਾਨ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਸਾਡੇ ਹੋਰ ਵੀ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਅੱਗੇ ਤੋਂ ਸੰਭਾਵਨਾ ਕੀਤੀ ਜਾ ਸਕਦੀ ਕਿ ਇਸ ਤਰ੍ਹਾਂ ਦੇ ਵੱਡੇ ਵੱਡੇ ਇਕੱਠ ਸਾਡੇ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਹੋਣਗੇ।
ਜੀ, ਵੈਸੇ ਤਾਂ ਜਿਵੇਂ ਜੇ ਦੇਖਿਆ ਜਾਏ ਕਿ ਹਰ ਇੱਕ ਪਾਰਟੀ ਹੈ, ਚਾਹੇ ਉਹ ਕਾਂਗਰਸ ਲਾ ਲਈਏ ਆਪਾਂ, ਕੋਈ ਵੀ ਪਾਰਟੀ ਹੈ, ਹੁਣ ਤਾਂ ਆਮ ਆਦਮੀ ਪਾਰਟੀ ਵੱਲੋਂ ਵੀ ਇਹ ਬਿਆਨ ਸਾਹਮਣੇ ਆ ਰਹੇ ਨੇ ਕਿ ਅਸੀਂ ਜੋ ਅਸੀਂ ਸ਼ਰਤਾਂ ਕੀਤੀਆਂ ਸੀ ਉਹ ਅਸੀਂ ਪੂਰੀਆਂ ਕਰਕੇ ਫਿਰ ਹੀ ਵੋਟਾਂ ਮੰਗਣ ਜਾਵਾਂਗੇ। ਪਰ ਜੇ ਅਸੀਂ ਗੱਲ ਕਰੀਏ ਕਿ ਬੀਜੇਪੀ ਪਾਰਟੀ ਐਸਾ ਕੀ ਲੈ ਕੇ ਆ ਰਹੀ ਹੈ ਯੂਥ ਲਈ ਕਿ ਉਹਨਾਂ ਦੇ ਪਿੱਛੇ ਅੱਜ ਇੰਨਾ ਯੂਥ ਹੈ? ਜਿਵੇਂ ਅੱਜ ਅਸੀਂ ਦੇਖਿਆ ਕਿ ਇੱਥੇ ਘੱਟੋ ਘੱਟ 400-500 ਬੰਦੇ ਦਾ ਇਕੱਠ ਸੀਗਾ, ਐਡਾ ਭਾਰੀ ਇਕੱਠ ਦੇਖਿਆ ਵੀ ਜਾ ਸਕਦਾ ਹੈ। ਤੇ ਪਰ ਜੇ ਅਸੀਂ ਗੱਲ ਕਰੀਏ ਕਿ ਤੁਸੀਂ ਇਹੋ ਜਿਹਾ ਕੀ ਲੈ ਕੇ ਆ ਰਹੇ ਹੋ ਕਿ ਜਿਹੜਾ ਤੁਹਾਡੇ ਪਿੱਛੇ ਇੰਨਾ ਇਕੱਠ ਹੈ?
ਦੇਖੋ, ਸਾਡੀ ਜਿਹੜੀ ਪਾਰਟੀ ਭਾਰਤੀ ਜਨਤਾ ਪਾਰਟੀ ਆ, ਅਸੀਂ ਨਾ ਤਾਂ ਝੂਠੇ ਵਾਅਦੇ ਕਰਦੇ ਹਾਂ, ਨਾ ਝੂਠੀਆਂ ਗਰੰਟੀਆਂ ਦਿੰਦੇ ਹਾਂ। ਅਸੀਂ ਆਪਣੀ ਸਪੀਡ ਦੇ ਨਾਲ ਲਗਾਤਾਰ ਚੱਲਦੇ ਰਹਿੰਦੇ ਹਾਂ। ਨਾ ਹੀ ਸਾਡੇ ਅਹੁਦੇਦਾਰ ਕਦੀ ਕੋਈ ਚੇਅਰ ਪਿੱਛੇ ਲੜਦੇ ਆ। ਅਸੀਂ ਆਪ ਆਪਣੇ ਬੰਦਿਆਂ ਨੂੰ, ਸੀਨੀਅਰ ਲੀਡਰਾਂ ਨੂੰ ਅਸੀਂ ਅੱਗੇ ਕਰਦੇ ਹਾਂ, ਆਪਣੇ ਕਾਰਜਕਰਤਾ ਅਤੇ ਵਰਕਰਾਂ ਨੂੰ ਅੱਗੇ ਕਰਦੇ ਹਾਂ। ਸੋ ਅਸੀਂ ਕੋਈ ਵੀ ਵਾਅਦਾ ਨਹੀਂ ਕੀਤਾ, ਪਰ ਅਸੀਂ ਨਿਰੰਤਰ ਆਪਣੀ ਜਿਹੜੀਆਂ ਸਕੀਮਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਸੀ, ਪਿੱਛੇ ਜੇ ਤੁਸੀਂ ਦੇਖਿਆ ਵੀ ਹੋਣਾ ਕਿੱਦਾਂ ਪੁਲਿਸ ਤੰਤਰ ਨੂੰ ਅੱਗੇ ਕਰਕੇ ਸਰਕਾਰ ਨੇ ਸਾਡੇ ਜਿਹੜੇ ਸਕੀਮਾਂ ਦੇ ਕੈਂਪ ਲਾਏ ਜਾ ਰਹੇ ਸੀ, ਉਹਨਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਸ ਸਕੀਮ ਦੇ ਵਿੱਚ ਮਤਲਬ ਸਾਰੀਆਂ ਪੈਨਸ਼ਨਾਂ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਣ ਪੈਨਸ਼ਨ, ਉਹਨਾਂ ਵਾਸਤੇ ਜਿਹੜੇ ਪਿੰਡਾਂ ਦੇ ਲੋਕ, ਗਰੀਬ ਲੋਕ ਸ਼ਹਿਰਾਂ ਦੇ ਵਿੱਚ ਜਾ ਕੇ ਆਪਦੇ ਕੇਸ ਦੀ ਪੈਰਵਾਈ ਨਹੀਂ ਕਰ ਸਕਦੇ, ਤਾਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਤੇ ਅਹੁਦੇਦਾਰ ਉਹ ਸਾਰੇ ਪਿੰਡ-ਪਿੰਡ ਜਾ ਕੇ ਆਪ ਫਾਰਮ ਭਰ ਰਹੇ ਨੇ। ਔਰ ਇਸ ਤੋਂ ਇਲਾਵਾ ਜੋ ਸਾਡੇ ਕੇਂਦਰ ਦੀ ਇੱਕ ਨੀਤੀ ਹੈ ਕਿ 70 ਸਾਲ ਜਾਂ 70 ਸਾਲ ਤੋਂ ਵੱਧ ਦੇ ਲੋਕ ਜਿਹੜੇ ਬਜ਼ੁਰਗ ਹੋ ਚੁੱਕੇ ਨੇ, ਚਾਹੇ ਉਹ ਕਿਸੇ ਵੀ ਜਾਤ ਵਰਗ ਦੇ ਨੇ, ਉਹਨਾਂ ਨੂੰ ਵੀ ਜਿਹੜਾ ਉਹਨਾਂ ਦੀ ਪੈਨਸ਼ਨ ਜਿਹੜੀ ਲਗਾਈ ਜਾਣੀ ਆ। ਬਹੁਤ ਲੋਕ ਪਿੰਡਾਂ ਦੇ ਵਿੱਚ ਬੜਾ ਵੱਡਾ ਹਿੱਸਾ ਜਿਹੜਾ ਗਰੀਬ ਤਬਕਾ, ਉਹਨਾਂ ਦੇ ਜਿਹੜੇ ਕੱਚੇ ਮਕਾਨ ਜਿਹੜੇ ਢਹਿ ਗਏ ਨੇ ਔਰ ਸਿੰਪਲ ਉਹਨਾਂ ਕੋਲ ਸਿੰਪਲ ਪਲਾਟ ਰਹਿ ਗਿਆ, ਤਾਂ ਅਸੀਂ ਪੱਕੇ ਘਰ ਵੀ ਜਿਹੜੇ ਸਾਡੀ ਪਾਰਟੀ ਵੱਲੋਂ ਬਣਾ ਕੇ ਪਿਛਲੀ ਵਾਰ ਵੀ ਦਿੱਤੇ ਗਏ ਔਰ ਹੁਣ ਵੀ ਅਸੀਂ ਦੇ ਰਹੇ ਹਾਂ। ਲੜਕੀਆਂ ਵਾਸਤੇ ਬੜੀ ਵਧੀਆ ਸਕੀਮ ਆ ਕਿ ਟੂਲ ਕਿੱਟ ਵੰਡ ਪ੍ਰੋਗਰਾਮ ਦੇ ਅਨੁਸਾਰ ਜਿਹੜੀਆਂ ਲੜਕੀਆਂ, ਨੌਜਵਾਨ ਲੜਕੀਆਂ, ਉਹਨਾਂ ਨੂੰ ਕੋਈ ਸਰਕਾਰੀ ਜੋਬ ਨਹੀਂ ਮਿਲ ਰਹੀ ਔਰ ਉਹਨਾਂ ਨੂੰ ਸਿਲਾਈ ਮਸ਼ੀਨ ਫ੍ਰੀ ਦਿੱਤੀ ਜਾਣੀ ਆ, ਨਾਲ ਉਹਨਾਂ ਨੂੰ ਟ੍ਰੇਨਿੰਗ 3 ਮਹੀਨੇ ਦਿੱਤੀ ਜਾਣੀ ਆ, ਯਾਨੀ ਕਿ ਇੱਕ ਦਿਨ ਦਾ 300 ਰੁਪਈਆ। ਤੇ ਇਹਦਾ ਮਤਲਬ ਇਹ ਹੋਇਆ ਕਿ ਇੱਕ ਮਹੀਨੇ ਦੇ 9000 ਰੁਪਈਆ ਤੇ 3 ਮਹੀਨੇ ਜੇ ਟ੍ਰੇਨਿੰਗ ਸਮਾਪਤ ਉਹਦੀ ਮੁਕੰਮਲ ਹੋਣੀ ਆ ਤਾਂ 27,000 ਰੁਪਈਆ ਉਹ ਇਹ ਸਾਡੀ ਪਾਰਟੀ ਵੱਲੋਂ ਦਿੱਤੇ ਜਾਣੇ ਆ। ਉਹ ਲੜਕੀ ਮਸ਼ੀਨ ਲੈ ਕੇ ਆਪਦੇ ਨਾਲ ਹੋਰ ਆਪਣੀ ਫਰੈਂਡਸ ਨੂੰ ਨਾਲ ਲੈ ਕੇ ਨਾਲ ਆਪਦਾ ਜਿਹੜਾ ਉਹ ਕਾਰੋਬਾਰ ਚੰਗਾ ਚਲਾ ਸਕਦੀਆਂ। ਇਸੇ ਤਰ੍ਹਾਂ ਕਿਸਾਨ ਸਨਮਾਨ ਨਿਧੀ ਜਿਹੜੀ ਕੇਂਦਰ ਦੀ ਸਕੀਮ ਆ, ਉਹਦੇ ਵਿੱਚ ਵੀ ਜਿਹੜੇ ਕਿਸਾਨਾਂ ਦੇ ਪੈਸੇ ਰੁਕੇ ਆ, ਕਿਸੇ ਕਾਰਨ ਕਰਕੇ ਨਹੀਂ ਮਿਲਦੇ, ਉਹ ਵੀ ਮੌਕੇ 'ਤੇ ਫਾਰਮ ਜਿਹੜੇ ਉਹਨਾਂ ਦੇ ਭਰੇ ਜਾਂਦੇ ਸੀ ਔਰ ਉਹਨਾਂ ਨੂੰ ਮੌਕੇ 'ਤੇ ਹੀ ਉਹਨਾਂ ਦੇ ਲਾਗੂ ਕਰਵਾਏ ਜਾਂਦੇ ਸਨ। ਸੋ ਇਸ ਤਰ੍ਹਾਂ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਸਕੀਮਾਂ, ਜਿਹੜੀਆਂ ਕੇਂਦਰ ਦੀਆਂ ਸਕੀਮਾਂ, ਔਰ ਜਿੱਥੇ ਜਿੱਥੇ ਵੀ ਸਾਡੀ ਸਟੇਟ ਦੇ ਵਿੱਚ ਜਿੱਥੇ ਸਾਡੀ ਭਾਰਤੀ ਜਨਤਾ ਪਾਰਟੀ ਦੀ ਗੌਰਮੈਂਟ ਆ, ਉੱਥੇ ਇਸ ਤੋਂ ਵੀ ਵੱਧ 200 ਦੇ ਕਰੀਬ ਜਿਹੜੀਆਂ ਹੋਰ ਸਕੀਮਾਂ ਉਹ ਮਿਲਦੀਆਂ ਨੇ। ਅਗਰ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਸਾਡਾ ਤਰੱਕੀ ਦੇ ਪੱਖ ਤੋਂ ਬਹੁਤ ਜ਼ਿਆਦਾ ਪਛੜ ਰਿਹਾ ਵਾ, ਬਹੁਤ ਪਿੱਛੇ ਹੋ ਗਿਆ। ਸਾਡਾ ਹਰਿਆਣਾ ਜਿਹੜਾ ਸਾਡੇ ਤੋਂ ਬਹੁਤ ਪਿੱਛੇ ਸੀ, ਅੱਜ ਹਰਿਆਣਾ ਸਾਡੇ ਨਾਲੋਂ ਅੱਗੇ ਜਾਣ ਦਾ ਕਾਰਨ ਕੀ ਆ? ਕਿਉਂਕਿ ਉੱਥੇ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰ ਸਰਕਾਰ ਬਣ ਗਈ ਆ ਔਰ ਉੱਥੇ ਐਮਐਸਪੀ ਵੀ ਲਾਗੂ ਕੀਤੀ। ਜਿਹੜੀ ਇਹਨਾਂ ਦੀ ਇੱਕ ਮਿਨਿਸਟਰ ਕਹਿੰਦੀ 5 ਮਿੰਟਾਂ 'ਚ ਅਸੀਂ ਐਮਐਸਪੀ ਦੇਣੇ ਆ, ਔਰ 3.5 ਸਾਲ ਤੋਂ ਵੱਧ ਤੇ ਇਹਨਾਂ ਦਾ ਟਾਈਮ ਲੰਘ ਚੁੱਕਾ, ਤਾਂ ਕਿੱਥੇ ਐਮਐਸਪੀ ਗਈ ਆ? ਹੁਣ ਕਹਿੰਦੇ ਉਹ ਸੈਂਟਰ ਨੇ ਦੇਣੀ ਆ। ਸਾਡੇ ਹਰਿਆਣਾ ਦੇ ਵਿੱਚ ਜਾ ਕੇ ਦੇਖ ਲਓ, ਐਮਐਸਪੀ ਦਿੱਤੀ ਜਾ ਰਹੀ ਆ 14 ਫਸਲਾਂ 'ਤੇ। ਅੱਜ 14 ਫਸਲਾਂ 'ਤੇ ਸਾਡੇ ਕੇਂਦਰ ਵੱਲੋਂ ਵੀ ਬੜੇ ਅੱਛੇ ਰੇਟ ਜਿਹੜੇ ਦਿੱਤੇ ਜਾ ਰਹੇ ਆ। ਸੋ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਸਿਰ ਪਹਿਲਾਂ ਟੈਰੋਰਿਜ਼ਮ ਦੇ ਦਿਨਾਂ ਦਾ ਜਿਹੜਾ ਉਹਨਾਂ 'ਤੇ ਕਰਜ਼ਾ ਚੜ੍ਹਿਆ ਸੀ, ਹਾਲੇ ਉਹ ਇਹਨਾਂ ਦਾ ਜਿਹੜਾ ਇਹਨਾਂ ਕੋਲ ਲਾਹਿਆ ਨਹੀਂ ਗਿਆ। ਔਰ ਇਸ ਤੋਂ ਇਲਾਵਾ ਹੋਰ ਇਹਨੇ 4 ਲੱਖ ਹਜ਼ਾਰ ਕਰੋੜ ਰੁਪਈਆ ਜਿਹੜਾ ਹੁਣ ਕਰਜ਼ਾ ਹੋਰ ਚੜ੍ਹਾ ਲਿਆ। ਤੇ ਮੈਂ ਕਹਿੰਦਾ ਕਿ ਜਿਹੜੀ ਨਵੀਂ ਗੌਰਮੈਂਟ ਆਣੀ ਆ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੋਂ ਬਿਨਾਂ ਅਗਰ ਜੇ ਨਖਾਸਤਾ ਮਤਲਬ ਇਹ ਗੱਲ ਹੋ ਗਈ ਤਾਂ ਇਹਨਾਂ ਕੋਲ ਕਰਜ਼ੇ ਨਹੀਂ ਲਹਿਣੇ। ਸੋ ਇਸ ਕਰਕੇ ਜ਼ਿਆਦਾ ਪੋਸੀਬਿਲਿਟੀ ਨਜ਼ਰ ਆ ਰਹੀ ਜੋ ਪਿੰਡਾਂ ਦੇ ਹਾਲਾਤ ਵੇਖ ਕੇ ਕਿ ਸਾਡੀ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਸੰਭਾਲੂਗੀ ਤਾਂ ਹੀ ਲੋਕਾਂ ਦਾ ਭਲਾ ਕੀਤਾ ਹੋਣਾ ਵਾ। ਸੋ ਇਸ ਕਰਕੇ ਇਹ ਜਿਹੜੀ ਪੰਜਾਬ ਦੀ ਜਿਹੜੀ ਜਨਤਾ ਵਾ ਉਹ ਸਮਝ ਚੁੱਕੀ ਆ। ਸਾਰੇ ਲੋਕ ਇਕੱਠੇ ਹੋ ਰਹੇ ਪਿੰਡਾਂ 'ਚੋਂ, ਸਾਨੂੰ ਫੋਨ ਆ ਰਹੇ, ਸਾਡੇ ਪਿੰਡ ਮੀਟਿੰਗ ਰੱਖੋ, ਸਾਡੇ ਪਿੰਡ ਕੈਂਪ ਰੱਖੋ। ਇਹਦਾ ਮਤਲਬ ਹੈ ਕਿ ਲੋਕਾਂ ਦੇ ਇਹ ਸਮਝ ਆ ਚੁੱਕੀ ਆ। ਜਦੋਂ ਲੋਕ ਸਮਝਣ ਤੇ ਸਮਝ ਲਓ ਕਿ ਅਸੀਂ ਤਰੱਕੀ ਵਾਲੇ ਪਾਸੇ ਜਾ ਰਹੇ ਹਾਂ।
ਜੀ, ਜਿਵੇਂ ਪਿਛਲੇ ਦਿਨੀ ਤੁਹਾਡੇ ਜਿਹੜਾ ਕੈਂਪ ਲਾਇਆ ਗਿਆ ਸੀਗਾ, ਉਹਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉੱਥੋਂ ਹਿਰਾਸਤ ਵਿੱਚ ਵੀ ਲਏ ਗਏ ਸੀ ਜਿਹੜੇ ਉੱਥੇ ਵਰਕਰ ਕੰਮ ਕਰ ਰਹੇ ਸੀਗੇ। ਤੇ ਜੇ ਅਸੀਂ ਗੱਲ ਕਰੀਏ ਕਿ ਉਹ ਕੈਂਪ ਉੱਥੇ ਹੀ ਰੋਕ ਦਿੱਤੇ ਜਾਣਗੇ ਜਾਂ ਹੁਣ ਉਹਨਾਂ ਨੂੰ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇਗਾ?
ਦੇਖੋ, ਇਹ ਸਾਡੇ ਪੂਰੇ ਪੰਜਾਬ ਦੇ ਵਿੱਚ 39 ਕੈਂਪ ਜਿਹੜੇ ਆ ਉਹ ਲੱਗੇ ਹੋਏ ਸਨ, ਜਿਹਦੇ ਵਿੱਚ ਉਹ ਹਲਕਾ ਨਿਹਾਲ ਸਿੰਘ ਵਾਲਾ ਵੀ ਇਸ ਸਕੀਮ ਦੇ ਵਿੱਚ ਆਉਂਦਾ ਸੀਗਾ। ਔਰ ਸਾਨੂੰ ਰੋਕਿਆ ਸੀ ਇਹਨਾਂ ਨੇ, ਸਾਡੇ ਇਹਨਾਂ ਨੇ ਜਿਹੜਾ ਲੈਪਟਾਪ ਵੀ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਉਹ ਉਹਨਾਂ ਨੂੰ ਨਹੀਂ ਦੇਣ ਦਿੱਤੇ। ਲੜਕੀਆਂ ਦੇ ਜਿਹੜੇ ਦੋ ਲੜਕੀਆਂ ਸਾਡੇ ਨਾਲ ਹੁੰਦੀਆਂ, ਉਹਨਾਂ ਦੇ ਬਸਤੇ ਵੀ ਖੋਹ ਲਏ, ਅਸੀਂ ਉਹ ਵੀ ਉਹਨਾਂ ਦੇ ਵਾਪਸ ਲੈ ਲਏ ਸੀਗੇ। ਸੋ ਇਸ ਕਰਕੇ ਇਹ ਜਿਹੜੀ ਝਾੜੂ ਵਾਲੀ ਸਰਕਾਰ ਬਰਦਾਸ਼ਤ ਨਹੀਂ ਕਰ ਰਹੀ। ਹਾਲਾਂਕਿ ਤੁਹਾਨੂੰ ਵੀ ਪਤਾ ਹੋਣਾ ਕਿ 2022 ਦੇ ਵਿੱਚ ਕਿਸ ਤਰ੍ਹਾਂ ਦੇ ਵਾਅਦੇ ਤੇ ਗਰੰਟੀਆਂ ਦਿੱਤੇ ਸਨ। ਇਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਨਸ਼ਾ ਜਿਹੜਾ ਉਹ 2 ਮਹੀਨੇ 'ਚ ਬੰਦ ਕਰ ਦਾਂਗੇ। ਨਾ ਤਾਂ ਅਜੇ ਤੱਕ ਨਸ਼ਾ ਬੰਦ, ਵੱਡੀਆਂ ਵੱਡੀਆਂ ਖੇਪਾਂ ਕਿੱਥੋਂ ਆ ਰਹੀਆਂ ਨੇ? ਸੋ ਇਸ ਕਰਕੇ ਉਹ ਨਸ਼ਾ ਵੀ ਉਸ ਤਰ੍ਹਾਂ ਚੱਲ ਰਿਹਾ। ਲੇਡੀਜ਼ ਨੂੰ ਕਿਹਾ ਸੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, 3.5 ਸਾਲ ਤੋਂ ਬਾਅਦ 43 ਮਹੀਨੇ ਦੇ ਕਰੀਬ ਮੈਨੂੰ ਲੱਗਦਾ ਹੋ ਗਏ ਆ, ਅੱਜ ਤੱਕ ਹਾਲੇ ਉਹ ਲੇਡੀਜ਼ ਜਿਹੜੀਆਂ ਉਹਨਾਂ ਦੇ ਪੈਸੇ ਉਡੀਕੀ ਜਾਂਦੀਆਂ ਨੇ। ਸੋ ਅਸੀਂ ਦਿੱਲੀ ਦੀ ਸਰਕਾਰ ਦੇਖੋ, ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਆ, ਅਸੀਂ ਇੱਕ ਮਹੀਨੇ ਦੇ ਵਿੱਚ ਹੀ ਉੱਥੇ ਜਿਹੜਾ 2500 ਰੁਪਈਆ ਔਰਤਾਂ ਨੂੰ ਦਿੱਤਾ ਜਾ ਰਿਹਾ। ਸੋ ਇਸ ਤਰ੍ਹਾਂ ਬਾਕੀ ਸਟੇਟਾਂ ਦੇ ਵਿੱਚ ਵੀ ਜਿਹੜੇ ਆ ਔਰਤਾਂ ਨੂੰ ਉਸਦਾ ਦਾ ਜਿਹੜਾ ਰਸੋਈ ਖਰਚਾ ਦਿੱਤਾ ਜਾ ਰਿਹਾ, ਤਾਂ MSP ਦਿੱਤੀ ਜਾ ਰਹੀ ਕਿਸਾਨਾਂ ਨੂੰ, ਮਜ਼ਦੂਰ ਲੋਕਾਂ ਦੇ ਘਰ ਘਰ ਜਾ ਕੇ ਫਾਰਮ ਭਰ ਕੇ ਆਨਲਾਈਨ ਆਫਲਾਈਨ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ। ਸੋ ਇਹ ਕੈਂਪ ਜਿਹੜੇ ਸਾਡੇ ਇਹ ਇਸ ਤਰ੍ਹਾਂ ਅੱਗੇ ਵੀ ਲਗਾਤਾਰ ਚੱਲਦੇ ਰਹਿਣੇ ਨੇ। ਅੱਜ ਸਾਡਾ ਕੈਂਪ ਕੈਂਸਲ ਹੋਇਆ ਕਿਉਂਕਿ ਇਸ ਪਿੰਡ ਦੇ ਵਿੱਚ ਸਾਡੇ ਇੱਕ ਮੌਜੂਦਾ ਗੋਰਾ ਮੈਂਬਰ ਹੈਗਾ, ਉਹਦੇ ਨਾਲ ਬਹੁਤ ਯੂਥ ਖਾਸ ਕਰਕੇ ਜੁੜੇ ਨੇ। ਕਾਫੀ ਲੰਬੇ ਸਮੇਂ ਤੋਂ ਉਹਨਾਂ ਦੀ ਸਾਨੂੰ ਸੀਗੀ ਕਿ ਸਾਡੇ ਕੋਲ ਟਾਈਮ ਲੈ ਰਹੇ ਸੀ, ਤੋਂ ਅੱਜ ਅਸੀਂ ਟਾਈਮ ਕੱਢ ਕੇ ਸਾਰੇ, ਮੈਂ, ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਜੋਤ ਕਮਲ ਜੀ, ਮੇਰੇ ਹਲਕੇ ਦੇ ਮੰਡਲ ਪ੍ਰਧਾਨ ਸੋਨੀ ਭੱਟੀ ਜੀ, ਹੈਪੀ ਢੇਸੀ ਜੀ, ਇਹ ਸਾਰੇ ਅਸੀਂ ਹੋਰ ਅਹੁਦੇਦਾਰ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਇੱਥੇ ਯੂਥ ਦੀ ਮੀਟਿੰਗ ਕੀਤੀ ਹੈ ਔਰ ਯੂਥ ਵੱਲੋਂ ਪੂਰਾ ਸਾਨੂੰ ਸਹਿਯੋਗ ਤੇ ਭਰੋਸਾ ਦਿੱਤਾ ਗਿਆ ਕਿ ਉਹ ਅੱਜ ਤੋਂ ਅਸੀਂ ਜਿਹੜਾ ਉਹ ਸਾਡੀ ਪਾਰਟੀ ਦੇ ਨਾਲ ਜੁੜ ਗਏ ਨੇ ਔਰ ਤੁਹਾਡੇ ਸਾਹਮਣੇ ਜੁਆਇਨ ਵੀ ਵੱਡੀ ਗਿਣਤੀ ਵਿੱਚ ਜੁਆਇਨ ਹੋ ਗਏ ਨੇ। ਬਾਰਿਸ਼ ਕਰਕੇ ਹੋਰ ਕੁਝ ਲੋਕ ਲੜਕੇ ਜਿਹੜਾ ਉਹ ਸਾਡਾ ਕੋਆਰਡੀਨੇਸ਼ਨ ਜਿਹੜਾ ਪ੍ਰੋਪਰ ਨਹੀਂ ਹੋ ਸਕਿਆ, ਜਿਹਦੇ ਕਰਕੇ ਉਹ ਰਹਿ ਗਏ ਨੇ। ਆਉਣ ਵਾਲੇ ਸਮੇਂ ਵਿੱਚ ਉਹਨਾਂ ਨੇ ਵੀ ਜੁਆਇਨ ਕਰਨਾ ਵਾ। ਸੋ ਇੱਦਾਂ ਕਰਕੇ ਜਿਹੜਾ ਇਹ ਬੜੀ ਆਗਾਜ਼ ਜਿਹੜਾ ਸ਼ੁਰੂਆਤੀ ਜਿਹੜਾ ਇਹ ਕੰਮ ਅੱਜ ਹੋਇਆ, ਬਹੁਤ ਅੱਛੀ ਇੱਕ ਮਤਲਬ ਸਾਨੂੰ ਦਿੱਖ ਨਜ਼ਰ ਆ ਰਿਹਾ।
ਬਹੁਤ ਬਹੁਤ ਧੰਨਵਾਦ ਮੁਖਤਿਆਰ ਸਿੰਘ ਜੀ, ਬਹੁਤ ਚੰਗਾ ਲੱਗਿਆ ਪਹਿਲਾਂ ਤਾਂ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਤੁਹਾਡੇ ਵਿਚਾਰ ਜਾਣ ਕੇ ਕਿ ਤੁਸੀਂ ਯੂਥ ਲਈ ਇੰਨੇ ਸੋਹਣੇ ਵਿਚਾਰ ਰੱਖਦੇ ਹੋ ਕਿ ਸਾਡਾ ਯੂਥ ਹੈ ਜੋ ਤੁਸੀਂ ਉਹਨੂੰ ਅੱਗੇ ਲੈ ਕੇ ਤੁਰ ਰਹੇ ਹੋ, ਸਗੋਂ ਕਿ ਉਹਨੂੰ ਨਸ਼ਿਆਂ ਦੀ ਦਲਦਲ 'ਚ ਧੱਕਣ ਤੋਂ ਬਜਾਏ ਤੁਸੀਂ ਉਹਨੂੰ ਕੱਢ ਕੇ ਦੇਸ਼ ਦੇ ਅੱਗੇ ਮੋਢੀ ਬਣਾ ਕੇ ਉਹਨੂੰ ਅੱਗੇ ਲਗਾ ਰਹੇ ਹੋ ਕਿ ਉਹ ਦੇਸ਼ ਦਾ ਭਵਿੱਖ ਬਣਨ।
ਨੌਜਵਾਨਾਂ ਦਾ ਪੋਲੀਟੀਕਲ ਵਿੱਚ ਆਉਣਾ, ਸਿਆਸਤ ਵਿੱਚ ਬਹੁਤ ਚੰਗੀ ਗੱਲ ਆ, ਕਿਉਂਕਿ ਉਹ ਪਾਰਟੀ ਦੇ ਸੀਨੀਅਰ ਲੀਡਰਾਂ ਦੇ ਨਾਲ ਜੁੜ ਜਾਣਗੇ, ਲੋਕਾਂ ਦੇ ਕੰਮਾਂ ਲਈ ਉਹਨਾਂ ਨੂੰ ਜਿਹੜਾ ਉਹ ਚੇਟਕ ਲੱਗ ਜੂਗੀ, ਲੋਕਾਂ ਦੇ ਕੰਮਾਂ 'ਚ ਲੱਗ ਜਾਣਗੇ, ਬਿਊਰੋਕਰੇਟਸ ਦੇ ਕੋਲ ਜਾਣਗੇ, ਅਫਸਰਾਂ ਦੇ ਕੋਲ ਜਾਣਗੇ।
ਜੀ ਜੀ
ਸੋ ਸਿਆਸਤ ਵਿੱਚ ਨੌਜਵਾਨਾਂ ਦਾ ਆਉਣਾ ਬਹੁਤ ਜ਼ਰੂਰੀ ਹੈ। ਬੱਚੇ ਦੇਸ਼ ਦਾ ਧਨ ਹੁੰਦੇ ਨੇ, ਕਿਉਂਕਿ ਕੱਲ੍ਹ ਨੂੰ ਇਹ ਨੌਜਵਾਨਾਂ ਨੇ ਦੇਸ਼ ਨੂੰ ਸੰਭਾਲਣਾ ਵਾ, ਨੌਜਵਾਨਾਂ ਨੇ ਸਟੇਟ ਨੂੰ ਸੰਭਾਲਣਾ ਵਾ। ਸੋ ਇਹਨਾਂ ਦੀ ਜਿਹੜੀ ਸ਼ੁਰੂਆਤ ਜਿਹੜੀ ਆ, ਇਹ ਅੱਜ ਦਾ ਆਗਾਜ਼ ਮੈਂ ਸਮਝਦਾ ਕਿ ਸਹੀ ਦਿਸ਼ਾ ਵੱਲ ਹੈਗਾ।
ਜੀ ਜੀ।
ਔਰ ਨੌਜਵਾਨਾਂ ਵਾਸਤੇ ਸਾਡੀ ਭਾਰਤੀ ਜਨਤਾ ਪਾਰਟੀ ਵੀ ਬਹੁਤ ਜਿਹੜੀ ਐਫਰਟਸ ਕਰ ਰਹੀ ਹੈ ਕਿ ਉਹਨਾਂ ਨੂੰ ਰੁਜ਼ਗਾਰ ਅਤੇ ਨੌਕਰੀਆਂ ਦਿੱਤੀਆਂ ਜਾਣ ਵੱਧ ਤੋਂ ਵੱਧ, ਔਰ ਸੈਂਟਰ ਦੇ ਵਿੱਚ ਵੀ ਕਾਫੀ ਸਕੀਮਾਂ ਨੇ ਔਰ ਨੌਜਵਾਨਾਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਪਿੰਡ ਰਾਮਾ 'ਚ ਪਹੁੰਚੇ ਹੋ, ਇੱਥੇ ਤੁਹਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੈ। ਜਿਵੇਂ ਕਿ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਸਾਡਾ ਯੂਥ ਹੈ ਉਹ ਬਹੁਤ ਭਾਰੀ ਇਕੱਠ 'ਚ ਪਹੁੰਚਿਆ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਗਵਿੰਦਰ, ਪਹਿਲਾਂ ਤਾਂ ਤੁਹਾਡਾ ਵੀ ਧੰਨਵਾਦ, ਤੁਹਾਡੇ ਪੰਜਾਬੀ ਮੀਡੀਆ ਲਿੰਕਸ ਦਾ ਜਿਹੜਾ ਉਹਨਾਂ ਦਾ ਵੀ ਸ਼ੁਕਰੀਆ, ਤੁਹਾਡੇ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਵੀ ਮੇਰੀ ਫਤਿਹ।
ਜੀ।
ਇਹ ਮੇਰੇ ਵਾਸਤੇ ਬੜੇ ਮਾਣ ਵਾਲੀ ਤੇ ਪਿਆਰ ਵਾਲੀ ਗੱਲ ਆ ਕਿ ਨੌਜਵਾਨ ਇੰਨੀ ਵੱਡੀ ਗਿਣਤੀ ਦੇ ਵਿੱਚ ਸਾਡੇ ਗੋਰੇ ਮੈਂਬਰ ਦੇ ਸੱਦੇ ਤੇ ਇੱਥੇ ਇਕੱਠੇ ਹੋਏ ਆ।
ਜੀ।
ਮੇਰੇ ਨਾਲ ਸਾਡੇ ਸਰਦਾਰ ਮੁਖਤਿਆਰ ਸਿੰਘ, ਜਿਹੜੇ ਇਸ ਨਿਹਾਲ ਸਿੰਘ ਵਾਲਾ ਹਲਕੇ ਨੂੰ ਦੇਖਦੇ ਆ ਬੀਜੇਪੀ ਵੱਲੋਂ, ਔਰ ਸਾਰੇ ਸਾਡੇ ਸਾਥੀ ਇੱਥੇ ਮੰਡਲ ਪ੍ਰਧਾਨ, ਦੂਸਰੇ ਸਾਡੇ ਸਾਥੀ ਪਹੁੰਚੇ ਆ। ਔਰ ਇਹ ਮੈਂ ਸਮਝਦਾ ਕਿ ਇਕੱਲੀ ਰਾਜਨੀਤੀ ਨਾਲ ਨੌਜਵਾਨ ਨਹੀਂ ਇਕੱਠੇ ਹੁੰਦੇ, ਜਦੋਂ ਤੁਸੀਂ ਉਹਨਾਂ ਦੀ ਆਵਾਜ਼ ਬਣਦੇ ਹੋ ਜਾਂ ਉਹਨਾਂ ਦੀ ਆਵਾਜ਼ ਸੁਣਦੇ ਆ, ਫੇਰ ਯੂਥ ਤੁਹਾਡੇ ਨਾਲ ਇਕੱਠਾ ਹੁੰਦਾ।
ਬਿਲਕੁਲ। ਜੀ। ਜੀ।
ਔਰ ਕਿਸੇ ਵੀ ਰਾਜਨੀਤਿਕ ਪਾਰਟੀ ਵਾਸਤੇ ਸਭ ਤੋਂ ਵੱਡੀ ਜਿਹੜੀ ਸ਼ਕਤੀ ਹੁੰਦੀ ਹੈ ਉਹ ਯੂਥ ਹੁੰਦੀ ਹੈ, ਉਹ ਤੇ ਨਾਲ ਉਹਨਾਂ ਦੀਆਂ ਜਿਹੜੀ ਮਾਤਰ ਸ਼ਕਤੀ ਹੈ ਉਹ ਹੁੰਦੀ ਹੈ।
ਜੀ।
ਸੋ ਅੱਜ ਜਿਸ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਰਾਮੇ ਪਿੰਡ ਦੇ ਵਿੱਚ ਇਕੱਠੇ ਹੋਏ ਆ, ਅੱਜ ਇੰਦਰ ਦੇਵਤਾ ਵੀ ਪ੍ਰਸੰਨ ਹੋਇਆ ਪਿਆ।
ਬਿਲਕੁਲ।
ਸੋ ਮੈਨੂੰ ਇਸ ਗੱਲ ਦਾ ਬੜਾ ਮਾਣ ਆ ਕਿ ਸਾਡੇ ਗੋਰੇ ਵਰਗੇ ਸਾਥੀ ਜਿਨ੍ਹਾਂ ਦੇ ਨਾਲ ਇੰਨੇ ਨੌਜਵਾਨ ਜੁੜੇ ਹੋਏ ਆ, ਅੱਜ ਜਿੱਥੇ ਪੰਜਾਬ ਲੋਕ ਨਸ਼ਿਆਂ ਦੀ ਗੱਲ ਕਰ ਰਹੇ ਆ, ਗੈਂਗਸਟਰਾਂ ਦੀ ਗੱਲ ਕਰ ਰਹੇ ਆ, ਉੱਥੇ ਇੱਕ ਨੌਜਵਾਨ ਦੇ ਨਾਲ ਇੰਨੇ ਨੌਜਵਾਨ ਇੱਕ ਪੋਲੀਟੀਕਲ ਸੱਦੇ ਦੇ ਉੱਤੇ ਆਏ ਵੇ ਹੋਣ, ਤੇ ਮੇਰਾ ਖਿਆਲ ਮੇਰੇ ਵਾਸਤੇ ਸਰਦਾਰ ਮੁਖਤਿਆਰ ਸਿੰਘ ਜੀ ਵਾਸਤੇ ਔਰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਵਾਸਤੇ ਬਹੁਤ ਵੱਡਾ ਪੋਜ਼ਿਟਿਵ ਹੁੰਗਾਰਾ ਆ।
ਜੀ। ਜੀ। ਜੀ।
ਜਿਸ ਤਰੀਕੇ ਨਾਲ ਪਿਛਲੇ ਦਿਨਾਂ ਤੋਂ ਭਗਵੰਤ ਮਾਨ ਆਪ ਸਰਕਾਰ ਲੋਕਾਂ ਨੂੰ ਦੁਖੀ ਕਰਨ ਲੱਗੇ ਵੇ ਆ, ਚਾਹੇ ਉਹ ਬਾਰਡਰ ਦੇ ਉੱਤੇ ਰੋਸ ਮੁਜ਼ਾਹਰਾ ਕਰ ਰਹੇ ਕਿਸਾਨਾਂ ਨੂੰ ਕੁੱਟਿਆ, ਟਰਾਲੀਆਂ ਟਰੈਕਟਰ ਖੋਹ ਲਏ, ਉਹਨਾਂ ਦੀਆਂ ਚਾਹ ਦੀਆਂ ਪਤੀਲੀਆਂ ਤੱਕ ਵੀ ਲੁੱਟ ਲਈਆਂ।
ਬਿਲਕੁਲ। ਜੀ। ਜੀ।
ਔਰ ਉਹਦੇ ਤੋਂ ਬਾਅਦ 65,000 ਏਕੜ ਪੰਜਾਬ ਦੀ ਜਿਹੜੀ ਖੇਤੀ ਵਾਲੀ ਜ਼ਮੀਨ ਆ, ਉਹਨੂੰ ਕੰਕਰੀਟ 'ਚ ਬਦਲਣ ਵਾਸਤੇ ਇਹਨਾਂ ਨੇ ਐਡਾ ਵੱਡਾ ਲੈਂਡ ਪੂਲਿੰਗ ਦਾ ਬਣਾਇਆ, ਉਹਦਾ ਲੋਕਾਂ ਨੇ ਵਿਰੋਧ ਕੀਤਾ।
ਬਿਲਕੁਲ।
ਉਹਦੇ ਤੋਂ ਬਾਅਦ ਇਹਨਾਂ ਦੇ ਮਨੀਸ਼ ਸਿਸੋਦੀਆ, ਉਹਨਾਂ ਨੇ ਪੰਜਾਬ ਦੀ ਫਿਤਰਤ ਨੂੰ ਉਹ ਦਿੱਲੀ ਵਾਲੇ ਜਾਣਦੇ ਨੇ।
ਜੀ।
ਅਸੀਂ ਜਿਹਦੇ ਤਾਂ ਨਾਲ ਤੁਰਦੇ ਹਾਂ, ਉਹਦੇ ਤਾਂ ਪੈਰਾਂ 'ਚ ਅਸੀਂ ਦਿਲ ਵਿਛਾ ਦਿੰਦੇ ਹਾਂ, ਤੇ ਜੇ ਕੋਈ ਸਾਡੇ ਤੇ ਰੋਹਬ ਮਾਰਨ ਲੱਗੇ ਫਿਰ ਪੰਜਾਬੀ ਟੈਂ ਨਹੀਂ ਸਹਿੰਦਾ।
ਜੀ। ਜੀ।
ਤੇ ਉਹ ਗੱਲ ਕਰ ਰਹੇ ਨੇ ਵੀ ਪੰਜਾਬ ਦੇ ਵਿੱਚੋਂ ਅਸੀਂ ਇਲੈਕਸ਼ਨ ਜਿੱਤਣੀ ਆ, ਜਿਹੜਾ ਮਰਜ਼ੀ ਤਰੀਕਾ ਭਾਵੇਂ ਸਾਨੂੰ ਲੁੱਟਣਾ ਪਵੇ, ਕੁੱਟਣਾ ਪਵੇ, ਇਹੋ ਜਿਹੀਆਂ ਗੱਲਾਂ।
ਜੀ।
ਤੇ ਇਹ ਉਹਨਾਂ ਦੀ ਬੁਖਲਾਹਟ ਦਾ ਨਤੀਜਾ ਆ, ਕਿਉਂਕਿ ਜਦੋਂ ਕੋਈ ਬੰਦਾ ਜਾਂ ਪਾਰਟੀ ਜਿੱਤਦੀ ਹੁੰਦੀ ਆ, ਉਹ ਆਪਣੇ ਲੋਕਾਂ ਨੂੰ ਕਹਿੰਦੀ ਹੁੰਦੀ ਆ ਕਿ ਠੰਡੇ ਰਹੋ, ਕੋਈ ਗੜਬੜ ਨਾ ਕਰਿਓ।
ਜੀ।
ਇਹ ਜਿਹੜੀ ਪਾਰਟੀ ਇਸ ਗੱਲ 'ਚ ਆ ਗਈ ਵੀ ਆਪਾਂ ਚੋਣਾਂ ਜਿੱਤਣ ਵਾਸਤੇ ਸਾਮ ਦਾਮ ਦੰਡ ਭੇਦ, ਲੜਾਈ ਪੜਾਈ, ਕੁੱਟ ਮਾਰ, ਉਹ ਸਾਰਾ ਕੁਝ ਕਰਨਾ, ਇੱਥੋਂ ਹੀ ਲੱਗਦਾ ਵੀ ਉਹਨਾਂ ਦੀ ਬੁਖਲਾਹਟ ਆ। ਉਹਨਾਂ ਨੂੰ ਆਪਣੇ ਜਿਹੜੀ ਆਉਣ ਵਾਲੀਆਂ ਇਲੈਕਸ਼ਨਾਂ 27 ਦੇ ਵਿੱਚ ਆਪਣਾ ਬੁਰਾ ਹਾਲ ਦਿਸਦਾ।
ਬਿਲਕੁਲ।
ਪਿੰਡਾਂ 'ਚ ਲੋਕ ਉਹਨਾਂ ਦੇ ਲੀਡਰਾਂ ਨੂੰ ਵੜਨ ਨਹੀਂ ਦੇ ਰਹੇ, ਔਰ ਜੋ ਉਹਨਾਂ ਦੀਆਂ ਨੀਤੀਆਂ ਕਹੀਆਂ ਸੀਗੀਆਂ ਤੇ ਉਹਦੇ ਬਿਲਕੁਲ ਸਾਰਾ ਉਲਟ ਕੀਤਾ।
ਜੀ।
ਉਹਦੇ ਤੋਂ ਉੱਤੇ ਉਹਨਾਂ ਨੇ ਆਪਣੀ ਸਰਕਾਰ ਦੇ ਕਫਨ 'ਚ ਇੱਕ ਕਿੱਲ ਹੋਰ ਗੱਡਤਾ। ਭਾਰਤੀ ਜਨਤਾ ਪਾਰਟੀ ਸੈਂਟਰ ਦੀਆਂ ਜਿੰਨੀਆਂ ਸਾਡੀਆਂ ਪਾਲਿਸੀਜ਼ ਆ, ਅਸੀਂ ਉਹ ਆਪਣੇ ਲੋਕਾਂ ਤੱਕ ਲੈ ਕੇ ਜਾ ਰਹੇ ਸੀ।
ਜੀ।
ਔਰ ਅਸੀਂ ਪਿੰਡ ਪਿੰਡ ਦੇ ਵਿੱਚ, ਜੇ ਮੈਂ ਨਿਹਾਲ ਸਿੰਘ ਵਾਲੇ ਹਲਕੇ ਦੀ ਗੱਲ ਕਰਾਂ, 43 ਪਿੰਡਾਂ 'ਚ ਕੈਂਪ ਲੱਗ ਚੁੱਕੇ ਸੀ, 44ਵੇਂ ਪਿੰਡ 'ਚ ਕੈਂਪ ਲਾਉਣ ਜਾ ਰਹੇ ਸੀ।
ਹੂੰ।
ਕਰੀਬ 5000 ਲੋਕਾਂ ਨੂੰ ਉਹਦਾ ਫਾਇਦਾ ਹੋ ਗਿਆ।
ਜੀ।
ਚਾਹੇ ਤਾਂ ਉਹ ਕਿਸਾਨਾਂ ਦੇ ਖਾਤੇ 'ਚ ਮੋਦੀ ਜੀ ਵਾਲੇ ਜਿਹੜੇ ਪੈਸੇ ਸਿੱਧੇ ਆਉਂਦੇ ਆ ਕਿਸਾਨ ਸਨਮਾਨ ਨਿਧੀ ਯੋਜਨਾ 'ਚ, ਚਾਹੇ ਲੋਕਾਂ ਦੇ ਕੱਚੇ ਮਕਾਨਾਂ ਨੂੰ ਪੱਕੇ ਕਰਨ ਦਾ।
ਹੂੰ।
ਤੁਸੀਂ ਦੇਖਿਆ ਮੋਦੀ ਜੀ ਦੀ ਸਕੀਮ ਦੇ ਨਾਲ ਅੱਜ ਹਰ ਘਰ ਦੇ ਵਿੱਚ ਆਪਣਾ ਬਾਥਰੂਮ ਟਾਇਲਟ ਬਣਿਆ ਪਿਆ।
ਜੀ।
ਸੋ ਇੱਦਾਂ ਦੀਆਂ ਜਿਹੜੀਆਂ ਬੀਮਾ ਯੋਜਨਾ, ਆਯੁਸ਼ਮਾਨ, ਵਿਧਵਾ ਪੈਨਸ਼ਨ, ਉਹ ਅਸੀਂ ਲੋਕਾਂ ਦੇ ਕੋਲ ਜਾ ਕੇ ਲੈਪਟਾਪ ਲੈ ਕੇ ਉਹਨਾਂ ਨੂੰ ਫਾਰਮ ਭਰ ਕੇ, ਕਿੱਥੇ ਉਹਨਾਂ ਨੂੰ ਸੁਵਿਧਾ ਸੈਂਟਰਾਂ 'ਚ ਧੱਕੇ ਖਾਣੇ ਪੈਂਦੇ ਆ, ਉਹ ਵੀ ਉੱਥੇ ਪੈਸੇ ਦੇ ਕੇ ਵੀ ਸੁਣਵਾਈ ਨਹੀਂ।
ਹੂੰ। ਬਿਲਕੁਲ।
ਅਸੀਂ ਘਰ ਘਰ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਆਪਣਿਆਂ ਨੂੰ ਸਹੂਲਤ ਦੇ ਰਹੇ ਸੀ, ਉਹ ਵੀ ਮਾਨ ਸਰਕਾਰ ਤੋਂ ਬਰਦਾਸ਼ਤ ਨਹੀਂ ਹੋਇਆ। ਔਰ ਜਿਹੜੀ ਸਰਕਾਰ ਆਪਣੇ ਲੋਕਾਂ ਦਾ ਹੋ ਰਿਹਾ ਭਲਾ ਉਹਦੇ ਵਿੱਚ ਵੀ ਅੜਿੱਕਾ ਪਾਉਂਦੀ ਹੈ, ਫਿਰ ਉਹਦਾ ਰਾਜ ਕਰਨ ਦਾ ਕੋਈ ਹੱਕ ਨਹੀਂ ਬਣਦਾ। ਸੋ ਅੱਜ ਨੌਜਵਾਨ ਵੀ ਉੱਠ ਖੜਾ ਹੋਇਆ।
ਜੀ।
ਸੋ ਇਹਨਾਂ ਨੇ ਭਾਜਪਾ ਦੀਆਂ ਪਾਲਿਸੀਜ਼ ਦੇ ਚੰਗਾ ਹੰਗਾਰਾ ਭਰਿਆ, ਭਾਰਤੀ ਜਨਤਾ ਪਾਰਟੀ ਜਿੰਦਾਬਾਦ ਦਾ ਨਾਅਰਾ ਲਾਇਆ।
ਜੀ।
ਸੋ ਮੈਨੂੰ ਪੂਰੀ ਆਸ ਹੈ ਕਿ ਜਿਹੜਾ ਆਉਣ ਵਾਲਾ ਸਮਾਂ 2027 ਦੀ ਇਲੈਕਸ਼ਨ ਦਾ, ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਗਰੋ ਕਰ ਰਹੀ ਹੈ ਔਰ ਲੋਕ ਅੱਜ ਜਿਵੇਂ ਮੈਂ ਪਿੰਡਾਂ 'ਚ ਵੀ ਜਾਂਦਾ, ਲੋਕ ਕਹਿਣ ਲੱਗ ਪਏ ਆ ਕਿ ਬੀਜੇਪੀ ਤੋਂ ਬਿਨਾਂ ਪੰਜਾਬ ਬਚਣਾ ਨਹੀਂ।
ਜੀ। ਜੀ।
ਪੰਜਾਬ ਦੇ ਸਿਰ ਲੱਖਾਂ ਕਰੋੜਾਂ ਦਾ ਚੜ੍ਹਿਆ ਕਰਜ਼ਾ, ਪੰਜਾਬ ਦੇ ਵਿੱਚ ਨਸ਼ਾ, ਅੱਤਵਾਦ ਵਰਗਾ ਮਾਹੌਲ ਦੁਬਾਰਾ ਬਣਦਾ ਪਿਆ, ਪੁਲਿਸ ਦਾ ਰਾਜ ਕੀਤਾ ਪਿਆ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਅਲਾਮਤਾਂ ਤੋਂ ਜੇ ਕੋਈ ਬਚਾ ਸਕਦਾ ਤਾਂ ਲੋਕ ਕਹਿਣ ਲੱਗ ਪਏ ਕਿ ਉਹ ਭਾਰਤੀ ਜਨਤਾ ਪਾਰਟੀ ਬਚਾ ਸਕਦੀ ਹੈ। ਸੋ ਮੈਂ ਇਸ ਆਸ ਨਾਲ, ਇਸ ਉਮੀਦ ਨਾਲ ਅਰਦਾਸ ਵੀ ਕਰਦਾ ਕਿ ਸੱਚੇ ਪਾਤਸ਼ਾਹ ਸਾਨੂੰ ਹੋਰ ਤਕੜੇ ਕਰੇ, ਭਾਰਤੀ ਜਨਤਾ ਪਾਰਟੀ ਨੂੰ ਤਕੜੇ ਕਰੇ। ਲੋਕ ਇਸ ਵਾਰ ਆਉਂਦੀ ਇਲੈਕਸ਼ਨ ਦੇ ਵਿੱਚ ਦਿਲ ਤੋਂ ਨਹੀਂ, ਦਿਮਾਗ ਤੋਂ ਆਪਣਾ ਫੈਸਲਾ ਲੈਣ ਔਰ ਉਹੀ ਸਰਕਾਰ ਜਿਹੜੀ ਸੈਂਟਰ ਦੇ ਵਿੱਚ ਆ, ਉਹਦੇ ਨਾਲ ਦੀ ਸਰਕਾਰ ਪੰਜਾਬ 'ਚ ਚੁਣਨ, ਤਾਂ ਕਿ ਜਿਹੜੀਆਂ ਸਕੀਮਾਂ ਆਉਂਦੀਆਂ, ਜਿਹੜੀਆਂ ਪੰਜਾਬ ਸਰਕਾਰ ਰਾਹ 'ਚ ਖੁਰਦ-ਬੁਰਦ ਕਰ ਲੈਂਦੀ ਆ, ਜੇ ਪੰਜਾਬ 'ਚ ਵੀ ਬੀਜੇਪੀ ਦੀ ਸਰਕਾਰ ਹੋਵੇ ਤਾਂ ਉਹ ਲੋਕਾਂ ਤੱਕ ਸਿੱਧੀਆਂ ਪਹੁੰਚਣ, ਲੋਕਾਂ ਦੇ ਖਾਤਿਆਂ 'ਚ ਪੈਸੇ ਪਹੁੰਚਣ।
ਜੀ। ਹੂੰ। ਜੀ।
ਸੋ ਤੁਹਾਡਾ ਵੀ ਧੰਨਵਾਦ, ਗੋਰੇ ਹੋਣਾਂ ਦਾ, ਉਹਦੇ ਸਾਰੇ ਸਾਥੀਆਂ ਵੀ ਧੰਨਵਾਦ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ, ਇਹਨਾਂ ਨੂੰ ਨੌਕਰੀਆਂ ਮਿਲਣ, ਕਾਰੋਬਾਰ ਮਿਲਣ, ਰੁਜ਼ਗਾਰ ਮਿਲੇ, ਚੰਗੇ ਬਣਨ, ਮਾਪਿਆਂ ਨੂੰ ਠੰਡੀਆਂ ਛਾਵਾਂ ਦੇਣ ਵਾਲੇ ਹੋਣ।
ਜੀ।
ਲੋਕਾਂ ਨੂੰ ਦੇਣ ਵਾਸਤੇ ਆਪ ਪਿੰਡ-ਪਿੰਡ ਜਾ ਕੇ ਆਪਣੇ ਦਲਿਤਾਂ ਦਾ, ਆਪਣੇ ਕਿਸਾਨਾਂ ਦਾ, ਆਪਣੇ ਪੇਂਡੂ ਪੰਜਾਬੀਆਂ ਦਾ ਅਸੀਂ ਉਹ ਕੰਪਿਊਟਰ ਦੇ ਉੱਤੇ ਫਾਰਮ ਭਰ ਕੇ ਉਹਨਾਂ ਨੂੰ ਰਜਿਸਟਰਡ ਕਰਾ ਕੇ ਸਿੱਧੀ ਸਕੀਮ ਦੇ ਰਹੇ ਸੀ।
ਜੀ।
ਔਰ ਇਹ ਮੋਦੀ ਸਾਹਿਬ ਨੇ ਬੜਾ ਜਦੋਂ ਫੈਸਲਾ ਲਿਆ ਕਿ ਹਰ ਬੰਦੇ ਦਾ ਬੈਂਕ 'ਚ ਖਾਤਾ, ਤਾਂ ਉਦੋਂ ਲੋਕਾਂ ਨੇ ਬੜਾ ਸੋਚਿਆ ਵੀ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਖਾਤਾ ਖੁਲ੍ਹਾ ਕੇ ਕੀ ਕਰਨਾ। ਅੱਜ ਲੋਕਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਜਿਹੜੇ ਵੀ ਪੈਸੇ ਆਉਂਦੇ ਆ ਸੈਂਟਰ ਤੋਂ, 1 ਰੁਪਈਆ ਵੀ ਕੋਈ ਵਿਚੋਲੀਆ ਨਹੀਂ ਕੱਟਦਾ, ਸਿੱਧੇ ਪੈਸੇ ਸਾਰੇ ਦੇ ਸਾਰੇ ਉਹਨਾਂ ਦੇ ਖਾਤੇ 'ਚ ਆਉਂਦੇ, ਚਾਹੇ ਉਹ ਕਿਸਾਨਾਂ ਦੇ ਪੈਸੇ ਜਿਹੜੇ ਮੋਦੀ ਜੀ ਪਾਉਂਦੇ ਆ, ਚਾਹੇ ਉਹ ਦੂਜੀਆਂ ਜਿਹੜੀਆਂ ਸਕੀਮਾਂ ਹੈਗੀਆਂ, ਚਾਹੇ ਕਿਸੇ ਦਾ ਬੀਮਾ ਯੋਜਨਾ ਆ, ਚਾਹੇ ਕਿਸੇ ਨੂੰ ਪੈਨਸ਼ਨ ਆਉਂਦੀ ਆ, ਉਹ ਸਿੱਧੀ ਉਹਨਾਂ ਦੇ ਖਾਤੇ 'ਚ ਆਉਂਦੀ ਹੈ।
ਜੀ। ਬਿਲਕੁਲ।
ਅਸੀਂ ਉਸੇ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਪਿੰਡ-ਪਿੰਡ ਦੇ ਵਿੱਚ ਕੈਂਪ ਲਾਏ ਪਏ ਸੀ। ਅਸੀਂ 117 ਵਿਧਾਨ ਸਭਾਵਾਂ ਦੇ ਵਿੱਚ ਹੀ ਜਾਵਾਂਗੇ, ਕੰਪਲੀਟ ਹਰ ਪਿੰਡ 'ਚ, ਹਰ ਸ਼ਹਿਰ ਦੇ ਵਾਰਡ 'ਚ ਉਹ ਸਕੀਮਾਂ ਕਰਾਂਗੇ ਲਾਗੂ। ਪਰ ਪੰਜਾਬ ਸਰਕਾਰ ਨੂੰ ਲੱਗਿਆ ਕਿ ਇਹਦੇ ਨਾਲ ਪਤਾ ਨਹੀਂ ਬੀਜੇਪੀ ਦੀ ਚੜ੍ਹਾਈ ਹੋ ਜਾਣੀ। ਉਹਨਾਂ ਨੇ ਉਹ ਜਿਵੇਂ ਉਹਨਾਂ ਦੀ ਆਦਤ ਬਣ ਚੁੱਕੀ ਆ ਸੈਲਫ ਗੋਲ ਕਰਨੇ ਦੀ, ਆਪਣੇ ਵਿਰੋਧ ਆਪ ਹੀ ਗੋਲ ਕਰ ਲੈਂਦੇ।
ਹੂੰ।
ਇੱਥੇ ਵੀ ਉਹਨਾਂ ਨੇ ਇੱਕ ਵਾਰੀ ਫੇਰ ਪੰਜਾਬੀਆਂ ਨੂੰ, ਸਾਡੇ ਪੰਜਾਬ ਦੇ ਪੇਂਡੂਆਂ ਨੂੰ, ਸਾਡੇ ਦਲਿਤ ਭਾਈਚਾਰੇ ਨੂੰ, ਸਾਡੇ ਕਿਸਾਨਾਂ ਨੂੰ ਇਹ ਦਿਖਾ ਦਿੱਤਾ ਵੀ ਮਾਨ ਸਾਹਿਬ ਦੀ ਸਰਕਾਰ ਕੇਜਰੀਵਾਲ, ਸਿਸੋਦੀਏ ਹੋਣੀ, ਉਹ ਸਾਰੇ ਪੰਜਾਬ ਦੇ ਤੇ ਪੰਜਾਬੀਆਂ ਦੇ ਵਿਰੋਧੀ ਹੈ। ਲੋਕਾਂ ਤੱਕ ਪਹੁੰਚਦੀਆਂ ਸਕੀਮਾਂ ਉਹਨਾਂ ਨੂੰ ਹੋ ਰਿਹਾ ਫਾਇਦਾ, ਪਤਾ ਨਹੀਂ ਕਿਉਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ। ਇਹਨਾਂ ਨੇ ਉਹਦੇ 'ਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਜਲਦੀ ਦੁਬਾਰਾ, ਕੱਲ੍ਹ ਵੀ ਸਾਡੀ ਮੀਟਿੰਗ ਹੋਈ ਹੈ, ਅਸੀਂ ਜਲਦੀ ਸਤੰਬਰ ਦੇ ਤਕਰੀਬਨ ਪਹਿਲੇ ਹਫ਼ਤੇ ਤੋਂ, ਪਹਿਲੀ ਕੁ ਤੋਂ ਬਾਅਦ ਹੀ ਅਸੀਂ ਉਹ ਕੈਂਪ ਦੁਬਾਰਾ ਸ਼ੁਰੂ ਕਰਾਂਗੇ। ਆਪਣੇ ਪੰਜਾਬੀਆਂ ਨੂੰ, ਆਪਣੇ ਦਲਿਤਾਂ ਨੂੰ, ਆਪਣੇ ਕਿਸਾਨਾਂ ਨੂੰ ਜੋ ਸੈਂਟਰ ਦੀਆਂ ਸਕੀਮਾਂ ਉਹ ਘਰ ਘਰ ਜਾ ਕੇ ਪਹੁੰਚਾ ਕੇ ਆਵਾਂਗੇ।
ਜੀ, ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਸੈਂਟਰ ਸਰਕਾਰ ਦੀਆਂ ਸਕੀਮਾਂ ਜੋ ਤੁਸੀਂ ਪਿੰਡ-ਪਿੰਡ ਜਾ ਕੇ ਦੇ ਰਹੇ ਹੋ, ਉਹਨਾਂ ਦਾ ਜੋ ਲਾਹਾ ਹੈ ਉਹ ਵੀ ਸੁਣ ਕੇ ਕਾਫੀ ਚੰਗਾ ਲੱਗਿਆ।
Thank you Jagwinder, ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੇਖਿਆ ਹੀ ਕਿ ਕਿਵੇਂ ਭਾਜਪਾ ਪਾਰਟੀ ਨੂੰ ਆਮ ਜਨਤਾ ਵੱਲੋਂ ਜਾਂ ਕਹਿ ਲਓ ਕਿ ਯੂਥ ਵੱਲੋਂ ਇੱਕ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਜਿਸ ਦੇ ਨਾਲ ਭਾਜਪਾ ਵਾਲਿਆਂ ਨੂੰ ਇਹ ਪੂਰੀ ਪੂਰੀ ਉਮੀਦ ਹੈ ਕਿ ਆਉਣ ਵਾਲੀ ਸਰਕਾਰ ਸਾਡੀ ਹੀ ਹੋਵੇਗੀ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media. ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਨਾਲ। ਧੰਨਵਾਦ।